ਹਾਂਜੀ ਫਰੈਂਡਸ, ਅੱਜ 23-11-24 ਨੂੰ PSSSB board ਵੱਲੋਂ IT assistant, district technical coordinator ਤੇ ਟੈਕਨੀਕਲ ਕੋਆਰਡੀਨੇਟਰ ਦਾ ਪੇਪਰ ਲਿਆ ਗਿਆ ਜੀ। ਪੋਸਟ ਦਾ ਨਾਮ, IT assistant post ਦਾ ਨਾਮ 3 ਦਿਨ ਪਹਿਲਾਂ ਹੀ ਇਹਨਾਂ ਨੇ ਚੇਂਜ ਕੀਤਾ ਜੀ। ਪਹਿਲਾਂ ਸੀਗੀ ਪੋਸਟ ਸੀਨੀਅਰ ਅਸਿਸਟੈਂਟ IT ਤੇ ਹੁਣ ਇਹਨਾਂ ਨੇ ਉਸ ਪੋਸਟ ਦਾ ਨਾਮ IT assistant ਰੱਖਤਾ। ਅੱਜ ਜਦੋਂ ਪੇਪਰ ਲਿਆ ਗਿਆ ਜੀ, ਪੇਪਰ ਦੇ ਵਿੱਚ OMR sheet ਸੀਗੀ ਜਿਹੜੀ, ਉਸ ਦੇ ਵਿੱਚ 50 ਕੁਐਸਚਨ ਸੀਗੇ, 50 ਕੁਐਸਚਨ ਸੀਗੇ, ਜਦ ਕਿ ਕੁਐਸਚਨ ਹੈ ਜਿਹੜੇ ਕੁਐਸਚਨ ਪੇਪਰ ਦੇ ਵਿੱਚ 120 ਕੁਐਸਚਨ ਸੀਗੇ। ਇਸ ਦੇ ਨਾਲ ਕਾਫੀ ਕੈਂਡੀਡੇਟ ਹੈ ਜਿਹੜੇ ਨਿਰਾਸ਼ ਹੋਏ ਤੇ ਟਾਈਮ ਹੈ ਜਿਹੜਾ ਉਹ ਖਰਾਬ ਹੋਇਆ। ਤਾਂ ਟਾਈਮ ਹੈ ਜਿਹੜਾ ਪੇਪਰ ਦਾ ਉਹ 11 ਵਜੇ ਲਿਆ ਗਿਆ, ਜਦ ਕਿ 2 ਘੰਟੇ ਦਿੱਤੇ ਗਏ ਪੇਪਰ, ਪੂਰਾ ਪੇਪਰ ਕਰਨ ਦੇ ਲਈ ਟਾਈਮ ਦਿੱਤਾ ਗਿਆ। ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ ਵੀ ਜੇ ਕੁਐਸਚਨ 120 ਨੇ ਤਾਂ 120 ਕੁਐਸਚਨ ਵਾਲੀ ਹੀ OMR sheet paper ਦੇ ਵਿੱਚ ਹੋਣੀ ਚਾਹੀਦੀ ਹੈ। ਤੁਸੀਂ ਆਪ ਦੇਖ ਸਕਦੇ ਹੋ PSSSB board ਦਾ ਹਾਲ। ਪਹਿਲਾਂ ਤਾਂ ਪੇਪਰ ਨਹੀਂ ਲੈਂਦੇ, ਜੇ ਪੇਪਰ ਲੈਂਦੇ ਆ ਤਾਂ ਪੇਪਰ ਪੋਸਟਪੋਨ ਕਰ ਦਿੰਦੇ ਆ। ਠੀਕ ਹੈ, ਕੈਂਡੀਡੇਟ ਕਾਫੀ ਚਿਰ ਤੋਂ ਤਿਆਰੀ ਕਰ ਰਹੇ ਆ ਤੇ ਕੈਂਡੀਡੇਟ ਦਾ ਭਵਿੱਖ ਤੁਸੀਂ ਆਪ ਹੀ ਸਮਝ ਸਕਦੇ ਹੋ ਵੀ ਕਿਸ ਪਾਸੇ ਵੱਲ ਜਾ ਰਿਹਾ ਹੈ। ਪਹਿਲਾਂ ਵੀ ਕੈਂਡੀਡੇਟ ਨੇ ਕਾਫੀ ਮੇਲਸ ਜਿਹੜੀਆਂ ਕੀਤੀਆਂ ਸੀਗੀਆਂ ਪੇਪਰ ਬਾਰੇ ਦੱਸਣ ਲਈ, ਤਾਂ ਇਹਨਾਂ ਨੇ ਪੇਪਰ ਦਾ ਜਿਹੜਾ ਨੋਟੀਫਿਕੇਸ਼ਨ ਹੈ ਜਿਹੜਾ ਪਾਤਾ, ਅਪਡੇਟ ਪਾਤੀ ਵੀ ਪੇਪਰ ਹੈ ਜਿਹੜਾ ਇਹ ਪੋਸਟਪੋਨ ਹੋਣਾ। ਹੁਣ 30 ਤਰੀਕ ਕਲਰਕ ਵਾਲਾ ਜਿਹੜਾ ਪੇਪਰ ਹੈਗਾ ਉਹ ਵੀ ਪੇਪਰ ਹੈ ਜਿਹੜਾ ਉਹ ਉਮੀਦ ਹੈ ਵੀ ਪੋਸਟਪੋਨ ਹੋ ਰਿਹਾ, ਕਿਉਂਕਿ ਅਫੀਸ਼ੀਅਲ ਹਜੇ ਕੋਈ ਵੀ ਨੋਟੀਫਿਕੇਸ਼ਨ ਨਹੀਂ ਆਈ। ਅਫੀਸ਼ੀਅਲ ਨੋਟੀਫਿਕੇਸ਼ਨ ਜਦੋਂ ਵੀ ਆਉਂਦੀ ਹੈ, ਤੁਹਾਨੂੰ ਸਭ ਤੋਂ ਪਹਿਲਾਂ ਇਸੇ ਚੈਨਲ ਤੇ ਜਾਣਕਾਰੀ ਦੇ ਜਿਹੜੀ ਉਹ ਦਿੱਤੀ ਜਾਏਗੀ। ਤੁਸੀਂ ਆਪ ਦੇਖ ਸਕਦੇ ਹੋ ਵੀ PSSSB board ਦਾ ਕੀ ਹਾਲ ਹੋ ਚੁੱਕਾ ਹੈ। ਤਾਂ ਕੈਂਡੀਡੇਟ ਹੈ ਕਾਫੀ ਨਿਰਾਸ਼ ਨੇ ਇਸ ਗੱਲ ਤੋਂ। ਤੇ ਤੁਹਾਡੀ ਵੀ ਰਾਏ ਹੈ ਜਿਹੜੀ ਕਮੈਂਟਾਂ 'ਚ ਦੇ ਕੇ ਜਾਇਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਵੀਡੀਓ ਹੈ ਜਿਹੜੀ ਸਾਰਿਆਂ ਤੱਕ ਪਹੁੰਚ ਸਕੇ। ਆਪਣੀ ਆਪਣੀ ਰਾਏ ਜ਼ਰੂਰ ਛੱਡ ਕੇ ਜਾਇਓ। PSSSB board ਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਬਾਕੀ ਆਪਣੀ ਰਾਏ ਕਮੈਂਟਾਂ 'ਚ ਜ਼ਰੂਰ ਦੱਸ ਕੇ ਜਾਇਓ। ਜਿਹੜਾ ਅੱਜ ਪੇਪਰ ਹੋਇਆ ਜੀ, ਇਸ ਦੀ PDF Telegram channel ਤੇ ਪ੍ਰੋਵਾਈਡ ਕਰਾ ਦਾਂਗੇ। ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਕਮੈਂਟ ਸੈਕਸ਼ਨ 'ਚ, ਵੀਡੀਓ ਦੇ ਡਿਸਕ੍ਰਿਪਸ਼ਨ 'ਚ ਵੀ ਹੈ ਟੈਲੀਗ੍ਰਾਮ ਚੈਨਲ ਦਾ। ਉੱਥੋਂ ਤੁਸੀਂ ਟੈਲੀਗ੍ਰਾਮ ਚੈਨਲ ਹੈ ਜਿਹੜਾ ਜੁਆਇਨ ਕਰ ਲੈਣਾ। ਤੇ ਅਗਰ ਕੋਈ ਕਮੈਂਟ ਹੈ ਤਾਂ ਪਲੀਜ਼ ਰੱਖਿਓ ਨਾ ਆਪਦੇ ਕੋਲੇ, ਦੱਸ ਕੇ ਜ਼ਰੂਰ ਜਾਇਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਜਾਇਓ। ਤੇ ਜਦੋਂ ਵੀ ਅਫੀਸ਼ੀਅਲ ਨੋਟੀਫਿਕੇਸ਼ਨ ਆਉਂਦੀ ਹੈ 30 ਤਰੀਕ ਵਾਲੇ ਕਲਰਕ ਵਾਲੇ ਪੇਪਰ ਦੀ ਵੀ ਪੇਪਰ ਪੋਸਟਪੋਨ ਹੋਇਆ ਜਾਂ ਨਹੀਂ ਹੋਇਆ, ਤਾਂ ਸਭ ਤੋਂ ਪਹਿਲਾਂ ਸੂਚਨਾ ਤੁਹਾਨੂੰ ਇਸੇ ਚੈਨਲ ਤੇ ਲਵਾਂਗੇ। ਠੀਕ ਹੈ ਜੀ, ਮਿਲਦੇ ਹਾਂ ਜੀ ਹੋਰ ਅਪਡੇਟ ਨਾਲ। ਤਦ ਤੱਕ ਲਈ be safe, stay connected, bye bye.